ਤੇਰੀ ਟਰਾਲੀ ਚੋਰੀ ਹੋਈ?
ਉਹਦੀ ਮੇਰੀ ਗਲਤੀ ਹੈ, ਦਫ਼ਤਰੀ ਗਲਤੀ ਹੈ।
ਦੱਸ, ਸੁਣਨਾ ਤੇ ਖੜਾ, ਹੋਰ ਕੀ ਗੱਲ ਆ? ਤੇਰੀ ਟਰਾਲੀ ਚੋਰੀ ਹੋਈ? ਹਾਂਜੀ, ਤੇਰੀ ਟਰਾਲੀ ਚੋਰੀ ਹੋਈ ਹੈ। ਜਿਹਦਾ ਜਿਹਦਾ ਨੁਕਸਾਨ ਚੋਰੀ ਹੋਇਆ ਆਪਣੇ ਇਲਾਕੇ ਤੋਂ। ਓਏ ਰਾਜਵਾਰ, ਗੱਲ ਕਰੋ। ਤੁਸੀਂ ਤੁਸੀਂ ਪਾਸੇ ਹੋ ਕੋਈ ਭਰਾ ਹੀ ਆ ਸਾਡੇ, ਦੱਸੋ ਕੀ ਗੱਲ ਆ?
ਮੇਰੇ ਕੋਲ ਚੀਜ਼ ਪਿੰਡੋਂ ਹੀ ਗਈ ਹੈ ਪੰਜਾਹ ਦੀਆਂ ਸੀ, ਉਹਦੇ ਤੇ ਵਹੀਕਲ ਦੀ ਥਾਂ ਕ੍ਰੇਨ ਪਾਤਾ, ਕਾਰ ਦੀ ਥਾਂ ਦਫ਼ਤਰੀ। ਤੇ ਦੋ ਸਾਲ ਹੋ ਗਏ ਮੈਨੂੰ ਡੀਸੀ ਦੀ ਵੀ ਮੇਜ਼ ਤੇ ਮੈਂ ਰੱਖਿਆ, ਆਰਟੀਓ ਨੂੰ ਵੀ ਮਾਰ ਕਰਤੀ ਹੈ, ਚੰਡੀਗੜ੍ਹ ਵੀ ਮੇਲ ਪਾਤੀ ਹੈ, ਦਰੁਸਤੀ ਨਹੀਂ। ਉਹਦੀ ਮੇਰੀ ਗਲਤੀ ਹੈ, ਦਫ਼ਤਰੀ ਗਲਤੀ ਹੈ। ਜਿਹੜੇ ਨਾਲ ਗੱਲ ਕਰਦੇ ਹੋ ਪੈਸੇ ਮੰਗੀ ਜਾਂਦੇ।
ਤੁਸੀਂ ਐਮਐਲਏ ਸਾਹਿਬ ਮਿਲੇ ਕਰੀ?
ਪ੍ਰੂਫ ਦੇ ਦਿਆਂਗੇ। ਪਹਿਲੇ ਗੇਰੇ ਨੂੰ ਪੁੱਛ ਲਓ, ਉਹਨੇ ਵੀ ਕੱਖ ਯੂਪੇ ਫੌਜੀ ਨੂੰ ਪੁੱਛ ਲਓ, ਮੇਰਾ ਭਰਾ ਹੈ, ਬਾਹਰ ਬੈਠਾ, ਉਹਨੂੰ ਪੁੱਛ ਲਓ।
ਫਿਰ ਤਾਂ ਯਾਰ ਐਮਐਲਏ ਸਾਹਿਬ ਨੂੰ ਮਿਲ ਕੇ ਹੋਣੇ ਸਾਰੇ ਕੰਮ, ਫਿਰ ਤਾਂ ਲੋੜ ਹੀ ਨਹੀਂ ਆ ਗੱਲਾਂ ਕਰਨ ਦੀ ਯਾਰ।
ਯੂਪਾ ਫੌਜੀ ਮੋੜ ਕੇ ਲਿਆਇਆ ਮੇਰੇ ਕੋਲ ਫਾਈਲ
ਗੱਲਾਂ ਕੰਮ ਹੋਵੇ ਰੂਟੀਨ ਚ। ਸਰਕਾਰ ਜਿਹੜੀ ਬਦਲੀ ਹੈ ਨਾ, ਇਹ ਐਸੇ ਐਸੇ ਕਰਕੇ ਹੀ ਮਤਲਬ ਬਦਲੀ ਹੈ, ਐਸੇ ਕਰਕੇ ਬਦਲੀ ਸੀਗੀ ਸਰਕਾਰ ਵੀ ਉਹਨਾਂ ਨੇ ਗੰਦ ਪਾਇਆ, ਇਹ ਸੁਧਾਰ
ਯਾਰ, ਦਫ਼ਤਰਾਂ ਸ਼ਰੇਆਮ ਲੀੜੇ ਲਈ ਜਾਂਦੇ ਆ। ਇਸੇ ਕਰਕੇ ਸਰਕਾਰ ਬਦਲੀ ਸੀ। ਬਹੁਤ ਸਰਕਾਰਾਂ ਨੇ ਇਹ ਕੁਛ ਕਰਿਆ। ਉਹ ਆਪ
ਉਹ ਕਰਵਾ ਦਿਆਂਗੇ ਫਿਰ, ਉਹ ਅੱਜ ਮੇਰੇ ਧਿਆਨ ਚ ਆ, ਕਰਵਾ ਦਿਆਂਗੇ।
ਕਰਨਗੇ।
ਯੂਪੇ ਫੌਜੀ ਨੇ ਲਿਆਂਦਾ ਤੁਹਾਡੇ ਰੇਟ, ਇਹਨੇ ਨੇ ਵੀ ਲਿਆਂਦਾ, ਬੇਸ਼ੱਕ ਮੂੰਹ ਤੇ ਕਰਾ ਦੇ।
ਇਹ ਚਲੋ ਇਹ ਤਾਂ ਇਹ
ਫਿਰ ਕੋਈ ਨਹੀਂ,
ਮੇਰੇ ਕੋਲ ਸਾਰਾ
ਤਾਂ
ਨਹੀਂ ਹੋਇਆ
ਪ੍ਰੂਫ ਹੈ।
ਇਹ ਇਹ ਤਾਂ ਐਮਐਲਏ ਸਾਹਿਬ, ਇਹ ਤਾਂ ਇਹਦੀ ਹੋ ਗਈ ਪਰਸਨਲ ਗੱਲ ਹੈ।
ਦੁਬਾਰਾ ਕਰਾ ਦਾਂਗੇ ਇੱਥੇ।
ਉਹਦਾ ਪਰਸਨਲ ਸਾਂਝੀਆਂ ਗੱਲਾਂ ਹੀ
ਇਹ ਗੱਲਾਂ ਆਪਾਂ ਇੱਥੇ ਹੀ ਕਰਨੀਆਂ ਜਾਂ ਬਹਿ ਕੇ ਕਰਨੀਆਂ?
ਤੁਹਾਡੀ ਇੱਛਾ ਹੈ। ਤੁਸੀਂ ਮੇਰੇ ਭਰਾ ਯਾਰ, ਜਿੱਥੇ ਮਰਜ਼ੀ ਮੈਨੂੰ ਸੱਦੋ, ਮੈਂ ਕੋਈ ਸਮੱਸਿਆ ਨਹੀਂ।
ਤੁਸੀਂ ਇਹ ਵੇਖੋ ਵੀ ਇੱਕ ਤਰਫਾ ਫਤਵਾ ਮਿਲਿਆ ਤੁਹਾਨੂੰ ਫੇਰ ਸੋਲੇ ਚੋਂ ਤੇ ਸਾਡੇ ਪੱਲੇ ਦੱਸ ਦਿਓ ਕੀ ਹੈ।
ਚਲੋ ਤੁਸੀਂ ਪ੍ਰੋਗਰਾਮ ਫੰਕਸ਼ਨ ਕਰ ਲਓ, ਬਹਿ ਕੇ ਗੱਲ ਕਰਾਂਗੇ। ਗੱਲਾਂ ਕਰਨ ਵਾਲੀਆਂ ਕਈ ਹੈ।
ਕਿੱਡੇ ਕਿੱਡੇ ਵਾਅਦੇ ਕਰੇ, ਇੱਕ ਵਾਅਦੇ ਨਹੀਂ
ਇੱਥੇ ਗੱਲ ਤੁਸੀਂ ਆਦਾ
ਤੁਸੀਂ ਇੱਕ ਵਾਅਦੇ ਤੇ ਬੰਦਾ।
ਅੱਜ ਗੁਰਦਿੱਤ ਸਿੰਘ ਸੇਖੋਂ ਅਹ, ਕ੍ਰਾਂਤੀ ਸਿੱਖਿਆ ਦੇ ਸਿੱਖਿਆ ਕ੍ਰਾਂਤੀ ਦੇ ਤਹਿਤ ਉੱਥੇ ਅਹ, ਇੱਕ ਕੰਧ ਦਾ ਉਦਘਾਟਨ ਕਰਨ ਗਏ ਸੀ। ਉਸ ਕੰਧ ਬਣੀ ਨੂੰ ਲਗਭਗ ਨੌਂ ਤੋਂ ਦਸ ਸਾਲ ਹੋ ਗਏ। ਉਦੋਂ ਸਰਦਾਰ ਦਿਲਬਾਗ ਸਿੰਘ ਸਾਡੇ ਸਰਪੰਚ ਹੁੰਦੇ ਸੀਗੇ ਜਦੋਂ ਉਹ ਕੰਧ ਬਣੀ ਸੀ, ਜਿਹਦਾ ਇਹ ਅੱਜ ਉਦਘਾਟਨ ਕਰਨ ਗਏ ਹੈ। ਉਹਨੂੰ ਸਿਰਫ ਕਲੀ ਕੀਤੀ ਹੈ ਇਹਨਾਂ ਨੇ ਤੇ ਆਪਦੀ ਮੋਹਰ ਲਾ ਕੇ ਜਾਣਗੇ। ਜਿਹੜੀ ਇਹਨਾਂ ਦੇ ਹੁਣ ਪੰਜ ਛੇ ਮਹੀਨੇ ਹੋਏ ਆ ਜਿਹੜੀ ਕੰਧ ਬਣੀ ਹੈ, ਉਹਦੇ ਤੇ ਮਟੀਰੀਅਲ ਇੰਨਾ ਮਾੜਾ ਲੱਗਿਆ ਹੈ ਵੀ ਉਹਦਾ ਇਹਨਾਂ ਨੇ ਡਰਦਿਆਂ ਨੇ ਉਦਘਾਟਨ ਹੀ ਨਹੀਂ ਕੀਤਾ, ਇੰਨਾ ਮਾੜਾ ਹੈ। ਉਸ ਤੋਂ ਉਸ ਤੋਂ ਬਾਅਦ ਸਾਡੇ ਪਿੰਡ ਹਾਇਰ ਸੈਕੰਡਰੀ ਸਕੂਲ ਹੈ, ਸ਼ੇਰ ਸਿੰਘ ਵਾਲੇ ਦੇ ਵਿੱਚ ਹਾਇਰ ਸੈਕੰਡਰੀ ਸਕੂਲ ਹੈ। ਇਹ ਕਹਿੰਦੇ ਇਸ- ਅਸੀਂ ਸਿੱਖਿਆ ਕ੍ਰਾਂਤੀ ਕਰ ਰਹੇ ਹਾਂ, ਪਰ ਉੱਥੇ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਸਿਰਫ ਦੋ ਲੈਕਚਰਰ ਹੈ।
ਜਦੋਂ ਕਿ ਉਹਨਾਂ ਨੂੰ ਪੜ੍ਹਾਉਣ ਵਾਸਤੇ ਮਿਨੀਮਮ ਪੰਜ ਚਾਹੀਦੇ ਆ, ਪੰਜ ਸਬਜੈਕਟ ਹੁੰਦੇ ਆ, ਪੰਜ ਲੈਕਚਰਰ ਚਾਹੀਦੇ ਆ। ਇੱਕ ਇੱਕ ਲੈਕਚਰਰ ਤਿੰਨ ਤਿੰਨ ਸਬਜੈਕਟ ਪੜ੍ਹਾ ਰਿਹਾ। ਇਹਦਾ ਮਤਲਬ ਇਹ ਹੋਇਆ ਵੀ ਜਿਹੜੇ ਉੱਥੇ ਲੈਕਚਰਰ ਹੈ, ਉਹ ਆਪਦੇ ਵਿਸ਼ੇ ਦਾ ਤਾਂ ਕੋਈ ਮਾਹਰ ਹੋ ਸਕਦਾ ਹੈ, ਦੂਜੇ ਦਾ ਤਾਂ ਕੰਮ ਟਪਾਈ ਹੋ ਸਕਦਾ ਨਾ। ਤੇ ਕਿਵੇਂ ਇਹਨੂੰ ਆਪਾਂ ਕਹਿ ਦਿਆਂਗੇ ਵੀ ਇਹ ਸਿੱਖਿਆ ਕ੍ਰਾਂਤੀ ਹੈ? ਅਸੀਂ ਇਹਦੇ ਬਾਰੇ ਉਹਨਾਂ ਨੂੰ ਸਵਾਲ ਕਰਨੇ ਸੀ, ਪਰ ਉਦੋਂ ਨੂੰ ਮੈਨੂੰ ਫੜਾ ਫੜਾਈ ਮੇਰੀ ਸ਼ੁਰੂ ਕਰਤੀ, ਕਿਉਂਕਿ ਮੈਂ ਬਲਾਕ ਪ੍ਰਧਾਨ ਆ, ਮੇਰਾ ਪਿੰਡ ਉਹੀ ਹੈ, ਮੈਂ ਸਵਾਲ ਕਰਨੇ ਸੀ। ਮੈਨੂੰ ਪੁਲਿਸ ਨੇ ਉੱਥੋਂ ਜਦੋਂ ਫੜਨ ਦੀ ਕੋਸ਼ਿਸ਼ ਕੀਤੀ, ਮੈਂ ਉੱਥੋਂ ਰੂਪੋਸ਼ ਹੋ ਗਿਆ। ਹੁਣ ਇੱਥੇ ਫਰੀਦਕੋਟ ਆ ਕੇ ਸਾਨੂੰ ਫੇਰ ਨਜ਼ਰਬੰਦ ਕਰ ਲਿਆ। ਉੱਥੇ ਫਿਰ ਮੈਂ ਸਰਦਾਰ ਜਗਜੀਤ ਸਿੰਘ ਉਹਨਾਂ ਦੀ ਡਿਊਟੀ ਲਾਈ, ਸਰਦਾਰ ਦਿਲਬਾਗ ਸਿੰਘ ਉਹੀ ਜਿਹੜੇ ਸਾਬਕਾ ਸਰਪੰਚ ਆ, ਉਹਨਾਂ ਦੀ ਡਿਊਟੀ ਲਾਈ, ਭਾਈ ਤੁਸੀਂ ਸਵਾਲ ਕਰਿਓ। ਉਹ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ, ਫਿਰ ਉਹਨਾਂ ਨੇ ਕਾਰ ਦੇ ਅੱਗੇ ਹੋ ਕੇ ਰੋਕੀ। ਹਜੇ ਉਹ ਗੱਲ ਕੀਤੀ ਨਹੀਂ ਉਹਨਾਂ ਨੇ ਹਜੇ ਤੱਕ, ਹੁਣ ਲਗਭਗ ਸਾਢੇ ਗਿਆਰਾਂ ਵੱਜ ਗਏ ਆ, ਹਜੇ ਤੱਕ ਗੱਲ ਕੀਤੀ ਨਹੀਂ, ਅੰਦਰ ਪ੍ਰੋਗਰਾਮ ਚੱਲ ਰਿਹਾ। ਮੈਨੂੰ ਲੱਗਦਾ ਨਹੀਂਗਾ ਵੀ ਉਹ ਇਸ ਵਿਸ਼ੇ ਤੇ ਉਹਨਾਂ ਨੂੰ ਗੱਲ ਕਰਨ ਦੇਣਗੇ। ਇਸ ਵਾਸਤੇ ਮੈਂ ਤੁਹਾਡੇ ਸਨਮੁਖ ਕਿਸੇ ਗੱਲ ਦਾ ਹਜੇ ਤੱਕ ਜਵਾਬ ਨਹੀਂ ਦਿੱਤਾ।
ਸੇਖੋਂ ਸਾਹਿਬ ਨੇ ਕੀ ਗੱਲ ਦਾ ਜਵਾਬ ਦਿੱਤਾ ਕਿ ਨਹੀਂ?
ਜਦੋਂ ਉਹਨਾਂ ਨੂੰ ਰੋਕਿਆ, ਪੁਲਿਸ ਵਾਲਿਆਂ ਨੇ ਉਹਨਾਂ ਨੂੰ ਪਾਸੇ ਕਰਤਾ, ਉਹ ਅੰਦਰ ਚਲੇ ਗਏ, ਕਹਿੰਦੇ ਉਹ ਤੁਹਾਡੇ ਨਾਲ ਗੱਲ ਕਰਵਾਵਾਂਗੇ। ਹਜੇ ਉਹ ਪ੍ਰੋਗਰਾਮ ਤੋਂ ਬਾਹਰ ਨਹੀਂ ਆਏਗੇ ਹੁਣ ਤੱਕ, ਹੁਣ ਤੱਕ ਦੇ ਟਾਈਮ ਤੱਕ ਸਾਢੇ ਗਿਆਰਾਂ ਤੱਕ। ਉਹ ਓਨਾ ਚਿਰ ਵਿਰੋਧ ਜਾਰੀ ਰਹੂਗਾ ਜਿੰਨਾ ਚਿਰ ਸਾਡੇ ਸਵਾਲਾਂ ਦੇ ਜਵਾਬ ਨਹੀਂ ਦੇਣਗੇ।
ਤੁਹਾਡੇ ਵੱਲੋਂ ਵਿਰੋਧ ਇਦਾਂ ਜਾਰੀ ਰਹੇਗਾ?